ਸਭਾ ਅੱਜ ਜਿਹੜਾ ਜਿਹੜਾ ਹਫਤਾ ਸਿੱਖ ਸਮਾਜ ਵਾਸਤੇ ਸਿੱਖ ਪਰਵਾਰ ਵਾਸਤੇ ਬਹੁਤ ਵੱਡਾ ਇਤਿਹਾਸਿਕ ਹਫਤਾ ਦੁਨੀਆ ਦੇ ਦਸਬ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਭ ਜਗ੍ਹਾ ਦੇ ਉਹਨਾਂ ਦਾ ਅਛੀਦੀ ਦਿਹਾੜਾ ਆਦਿਆ ਕਿ ਮੈਂ ਅੱਜ ਬਸਪਤਗੜ੍ਹ ਸਾਹਿਬ ਉਹਨਾਂ ਨੂੰ ਆਪਣਾ ਸੱਚਾ ਹੋਂਦ ਲਿਆ ਇਹ ਸ਼ਹਾਦਤ ਨਾਲ ਦੀ ਕੋਈ ਦੁਨੀਆ ਦੇ ਅੰਦਰ ਸ਼ਹਾਦਤ ਨਹੀਂਗੀ ਸਾਡਾ ਫੁੱਦ ਬੰਦਾ ਕਿ ਨਾ ਸ਼ਹੀਦਾਂ ਦੀ ਜਿੰਨਾ ਕਰਕੇ ਸਿੱਖ ਓਮ ਦੀਆਂ ਨਹੀਂਆ ਮਜ਼ਬੂਤ ਹੋਈਆਂ ਸਿੱਖ ਤਾਂ ਹੁੰਦੀਆਂ ਨਹੀਂਆ ਇੱਕ ਮਜ਼ਬੂਤ ਹੋਈ ਉਸ ਮਹਾਨ ਸ਼ਹੀਦਾਂ ਨੂੰ ਬਸ ਸੱਦਾ ਦੇ ਫੁੱਲ ਪੇਟ ਕਰਨਾ ਹੈ ਮਾਂ ਗੁਜਰੀ ਜਿਹੜੀ ਦੁਨੀਆ ਦੇ ਅੰਦਰ ਸਭ ਤੋਂ ਵੱਡੀ ਮਾਂ ਹੈ ਉਸਮਾਨ ਦਾ ਅਸ਼ੀਰਵਾਦ ਗੱਲ ਕੀਤੀ ਹੈ ਨੌਜਵਾਨਾਂ ਨੇ ਕੀ ਅਪੀਲ ਕਰਦੀ ਨੌਜਵਾਨੀ ਅਪੀਲ ਇਹ ਹੀ ਕਰਦੇ ਆ ਕਿ ਜੇ ਸਾਡੇ ਸਾਹਿਬ ਜਦਿਆਂ ਚਾਰੇ ਇਹਨਾਂ ਤੋਂ ਸੇਧ ਲਈ ਜਾਵੇ ਸਿੱਖਿਆ ਲਈ ਜਾਵੇ ਆਪਣੀ ਕੌਮ ਪ੍ਰਤੀ ਜਜ਼ਬਾ ਆਪਣੇ ਪੰਜਾਬ ਪ੍ਰਤੀ ਆਪਣੇ ਦੇਸ਼ ਪ੍ਰਤੀ ਜਜ਼ਬਾ ਜਗਾ ਲੈਣ ਉਹ ਆਪਣੇ ਰਲ ਆਪਾ ਪਤਾ ਕਰਨਾ ਸਮਾਜਿਕ ਬੁਰਾਈਆਂ ਤੋਂ ਦੂਰ ਹੋ ਕੇ ਆਪਣੇ ਧਰਮ ਦੀ ਲੜ ਲਕੜ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਤਿੰਨ ਦਿਨ ਜਿਹੜਾ ਲਾਗੂ ਕਰ ਸਰ ਆ ਜਿਹੜਾ ਜਿਹੜਾ ਹਫਤਾ ਪੂਰੇ ਸਿੱਖ ਸਮਾਜ ਵਾਸਤੇ ਸਿੱਖ ਪੰਥ ਵਾਸਤੇ ਬਹੁਤ ਵੱਡਾ ਇਤਿਹਾਸਿਕ ਹਫਤਾ ਦੁਨੀਆ ਦੇ ਦਸਤ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਸਭ ਜਿਆਦਿਆਂ ਉਹਨਾਂ ਦਾ ਅਛੀ ਦੀਹਾੜਾ ਆਦਿ ਕਿ ਮੈਂ ਅੱਜ ਸਰਪਤੇਗੜ ਸਾਹਿਬ ਉਹਨਾਂ ਨੇ ਆਪਣਾ ਸਿਰ ਚੁਕਾਉਣ ਤੱਲੇ ਇਹ ਸ਼ਹਾਦਤ ਨਾਲ ਦੀ ਕੋਈ ਦੁਨੀਆ ਦੇ ਅੰਦਰ ਸ਼ਹਾਦਤ ਨਹੀਂ ਗਈ ਸਾਡਾ ਫਰਜ਼ ਬੰਦਾ ਕਿ ਇਹਨਾਂ ਸ਼ਹੀਦਾਂ ਦੀ ਜਿੰਨਾ ਕਰਕੇ ਸਿੱਖ ਕੌਮ ਦੀ ਆ ਵੀਆਂ ਮਜ਼ਬੂਤ ਹੋਈਆਂ ਸਿੱਖ ਤਾਂ ਹੁੰਦੀਆਂ ਨਹੀਂ ਇੱਕ ਮਜ਼ਬੂਤ ਹੋਈ ਉਸ ਮਹਾਨ ਸ਼ਹੀਦਾਂ ਨੂੰ ਬਸ ਸ਼ਬਦਾ ਦੇ ਫੁੱਲ ਪੇਟ ਕਰਨਾ ਹੈ ਮਾਂ ਗੁਜਰੀ ਜਿਹੜੀ ਦੁਨੀਆ ਦੇ ਅੰਦਰ ਸਭ ਤੋਂ ਵੱਡੀ ਮਾਂ ਹੈ ਉਸਮਾਨਾ ਅਸ਼ੀਰਵਾਦ ਗੱਲ ਕੀਤੀ ਹੈ ਨੌਜਵਾਨਾਂ ਨੇ ਕੀ ਅਪੀਲ ਕਰਦੀ ਨੌਜਵਾਨੀ ਅਪੀਲ ਇਹ ਕਰਦੇ ਆ ਕਿ ਜੇ ਸਾਡੇ ਸਾਹਿਬ ਜਦਿਆਂ ਚਾਰੇ ਇਹਨਾਂ ਤੋਂ ਸੇਧ ਲਈ ਜਾਵੇ ਸਿੱਖਿਆ ਲਈ ਜਾਵੇ ਆਪਣੀ ਕੌਮ ਪ੍ਰਤੀ ਜਜ਼ਬਾ ਆਪਣੇ ਪੰਜਾਬ ਪ੍ਰਤੀ ਆਪਣੇ ਦੇਸ਼ ਪ੍ਰਤੀ ਜਜ਼ਬਾ ਜਗਾ ਲੈਣ ਤੇ ਉਹ ਆਪਣੇ ਅੰਦਰ ਆਪ ਪਤਾ ਕਰ ਨੂੰ ਸਮਾਜਿਕ ਬਦਈਆਂ ਤੋਂ ਦੂਰ ਹੋ ਕੇ ਆਪਣੇ ਧਰਮ ਦੀ ਲੜ ਲਕੜ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ Eng benenu deral la